ਟਾਈਮ ਸਵੇਰ ਦਾ ਪੰਜ ਵਜੇ ਦਾ ਹੋ ਗਿਆ ਤੇ ਆਪਾਂ ਰਾਤ ਰੁਕੇ ਸੀਗੇ ਸੋਨੂ ਦੀ ਵੈਸ਼ਨੂੰ ਢਾਬੇ ਤੇ। ਚਾਹ ਪਾਣੀ ਪੀਨੇ ਆ ਤੇ ਬਾਥਰੂਮ ਬੂਥਰੂਮ ਜਾ ਕੇ ਇੱਥੋਂ ਟਰਾਲੀ ਦੇ ਵਿੱਚ ਬੈਠਦੇ ਆ ਸਾਰੇ ਜਣੇ, ਕੱਢਾਂਗੇ ਵਾਟ। ਤੇ ਧੁੰਦ ਧੁੰਦ ਜੀ ਤਾਂ ਹੈਗੀ ਆ, ਪਰ ਤੁਰਨਾ ਪੈਣਾ, ਜੇ ਧੁੰਦ ਨੂੰ ਦੇਖੀ ਗਏ ਫਿਰ ਵਾਟ ਨਹੀਂ ਨੇੜੇ ਹੋਣੀਗੀ। ਤੇ ਬਾਕੀ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ, ਭੈਣ ਭਰਾਵਾਂ, ਰਿਸ਼ਤੇਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੀਪ ਵੈਸ਼ਨੂੰ ਢਾਬੇ ਤੋਂ। ਅੱਜ ਤਰੀਕ ਉੱਨੀ ਦਸੰਬਰ ਸਾਲ ਦੋ ਹਜ਼ਾਰ ਪੱਚੀ, ਦਿਨ ਹੈਗਾ ਸ਼ੁੱਕਰਵਾਰ ਦਾ। ਵੀਡੀਓ ਦੇ ਨਾਲ ਜੁੜੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੇਖਦੇ ਆ ਕਿੰਨਾ ਕੁ ਸਫ਼ਰ ਨਿਕਲਦਾ। ਬਾਕੀ ਅੱਜ ਆਪਣੇ ਸਫ਼ਰ ਦਾ ਦੂਜਾ ਦਿਨ ਆ। ਪਿਆਰ ਬਣਾਈ ਰੱਖਿਓ ਤੇ ਨਵੇਂ ਨਵੇਂ ਗੁਰੂ ਘਰਾਂ ਦੇ ਤੁਹਾਡੇ ਨਾਲ ਦਰਸ਼ਨ ਕਰਾਉਂਦੇ ਰਵਾਂਗੇ। ਮਿਲਦੇ ਆ ਜੀ ਫਿਰ ਦਿਨ ਚੜ੍ਹੇ ਤੋਂ।
ਰਾਤ ਵਾਲਾ ਪਾਇਆ ਬੇਟਾ।
ਇਹ ਪਾਸਪੋਰਟ ਹੈ।
ਐ ਦੂਗਾ ਨਵਾਂ ਕੰਮ ਚੱਲੂਗਾ।
ਇਹ ਪਾਸਪੋਰਟ ਰੱਖਤਾ ਤੇਰਾ ਨਾਂ ਹੈ।
ਨਾ ਰਸਤਾ ਪਾਸਪੋਰਟ ਹੈ। ਠੀਕ ਆ ਬਾਈ।
ਬਾਈ ਨੂੰ ਚੱਲਣ ਨੂੰ ਵੇਖੀ।
ਟਾਈਮ ਹੋ ਗਿਆ ਬਾਈ ਸਾਢੇ ਕੁ ਸੱਤ ਵਜੇ ਦਾ ਤੇ ਆਪਾਂ ਇੱਥੇ ਰੁਕੇ ਸੀ, ਬ੍ਰੇਕ ਮਾਰੀ ਸੀਗੀ। ਹੁਣ ਚੱਲਦੇ ਆਂ। ਧੁੰਦ ਜੇ ਬਈ ਓਨੀ ਹੋਈ ਆ ਤੇ ਠੰਡ ਵਧੀ ਜਾਂਦੀ ਆ। ਇੱਥੇ ਤਾਂ ਵੈਸੇ ਬੈਠੇ ਆ ਕੁੰਗੜੇ ਜੇ ਕਿ ਨਹੀਂ ਬਾਬਾ? ਵਧੀਆ ਠੰਡ ਤਾਂ ਨਹੀਂ ਲੱਗਦੀ ਗੀ?
ਹੂੰ, ਵਧੀਆ ਵਧੀਆ, ਕਿੱਥੇ ਠੰਡ ਲੱਗਦੀ ਤਾਂ ਗਰਮੀ ਆਈ ਜਾਂਦੀ ਗਰਮੀ।
ਜਮਾਂ ਬੈਠੇ ਰਜਾਈਆਂ ਵਾਲੇ ਹੀ ਐ। ਤੂੜੀ ਵਾਲੇ ਕੋਠਿਆਂ ਨੂੰ ਬੜੇ ਬੈਠੇ ਆ ਬਾਈ, ਤੂੜੀ ਵਾਲੇ ਕੋਠਿਆਂ ਨੂੰ ਬੜੇ ਬੈਠੇ ਨਾ।
ਆ ਥੋੜੀ ਪ੍ਰਧਾਨ ਸਾਹਿਬ ਨੂੰ ਜ਼ਿਆਦਾ ਠੰਡ ਲੱਗਦੀ ਆ।
ਹਾਂ ਪ੍ਰਧਾਨ ਸਾਹਿਬ, ਠੰਡ ਤਾਂ ਨਹੀਂ ਲੱਗਦੀ ਗੀ? ਸਹੀ ਆ, ਜਮਾ ਓਕੇ ਆ।
ਸਹੀ ਆ, ਸਹੀ ਆ, ਵਧੀਆ, ਓਕੇ ਆ।
ਚਲੋ ਸਹੀ ਹੈ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਧਮਤਾਨ ਸਾਹਿਬ, ਜਿਹੜਾ ਕਿ ਜ਼ਿਲ੍ਹਾ ਜੀਂਦ ਤੇ ਸਟੇਟ ਹਰਿਆਣਾ ਦੇ ਵਿੱਚ ਰਹਿ ਜਾਂਦਾ। ਆਪਾਂ ਪੰਜਾਬ ਤੋਂ ਚੱਲ ਕੇ ਦੋ ਸੌ ਕਿਲੋਮੀਟਰ ਪਹੁੰਚ ਗਏ ਸੀਗੇ ਹਰਿਆਣਾ 'ਚ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ, ਕਰਦੇ ਹਾਂ ਦਰਸ਼ਨ, ਨਾਲੇ ਇਤਿਹਾਸ ਦੇਖਦੇ ਹਾਂ, ਨਾਲੇ ਕਰਦੇ ਹਾਂ ਤੁਹਾਡੇ ਨਾਲ ਸਾਂਝਾ। ਇਹਦਾ ਇਤਿਹਾਸ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਸੰਬੰਧਿਤ ਆ। ਗੁਰੂ ਤੇਗ ਬਹਾਦਰ ਜੀ ਇੱਥੇ ਤਿੰਨ ਵਾਰ ਆਏ ਸੀ, ਦੋ ਵਾਰ ਸੋਲਾਂ ਸੌ ਪੈਂਹਠ ਦੇ ਵਿੱਚ ਅਪ੍ਰੈਲ ਤੇ ਸਤੰਬਰ ਦੇ ਵਿੱਚ, ਉਸ ਤੋਂ ਬਾਅਦ ਆਏ ਸੀਗੇ ਸੋਲਾਂ ਸੌ ਪਝੱਤਰ ਵਿੱਚ, ਜਦੋਂ ਸ਼ਹਾਦਤ ਦੇਣ ਲਈ ਦਿੱਲੀ ਵੱਲ ਚੱਲੇ ਸੀ, ਉਦੋਂ ਇੱਥੋਂ ਹੁੰਦੇ ਹੋਏ ਗਏ ਸੀਗੇ। ਬਾਕੀ ਦਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ। ਇੱਥੇ ਕੋਈ ਮੇਲਾ ਵਗੈਰਾ ਲੱਗਦਾ, ਉਹ ਇਤਿਹਾਸਿਕ ਗੁਰਦੁਆਰਾ ਜਾਂ ਸਾਰੀਆਂ ਰੇਹੜੀਆਂ ਰੂੜੀਆਂ ਲੈ ਕੇ ਟਾਈਮ ਨਾਲ ਹੀ ਆਪਣਾ ਆ ਗਏ ਖਿਡੌਣੇ ਜਵਾਕਾਂ ਜਵੂਕਾਂ ਦੇ ਹੋਰ ਸਾਰਾ ਕੁਛ। ਤੇ ਇੱਧਰ ਵੀ ਜਵਾਕਾਂ ਦੇ ਖੇਡਣ ਖੁੱਡਣ ਵਾਲੀਆਂ, ਆਹ ਨੱਚਣ ਕੁੱਦਣ ਵਾਲਾ। ਤੇ ਇੱਧਰ ਆਪਣਾ ਟਰਾਲਾ ਖੜਾ ਬਈ। ਵੀ ਇੱਧਰ ਮੁੰਡੇ ਕਹਿੰਦੇ ਠੀਕ ਆ ਬਈ, ਪੂਰੀ ਸੇਵਾ ਕਰੀ ਜਾਂਦੇ। ਲੈ ਆਟਾ ਬਈ ਇਹਦੇ ਚ, ਠੀਕ ਆ, ਹਜ਼ੂਰ ਸਾਹਿਬ ਲੈ ਕੇ ਜਾਣਾ ਹੈ, ਠੀਕ ਆ। ਤੇ ਇੱਧਰ ਮੁੰਡੇ ਨੇ ਦੂਜਾ ਪੋਸਟਰ ਵੀ ਲਾਤਾ, ਬਹਿ ਬਹਿ ਕੇ ਕਹਿੰਦੇ ਵੀ ਪੋਸਟਰ ਦੀ ਐਸੀ ਤੈਸੀ ਕਰਤੀ ਸੀ ਬਾਬਿਆਂ ਨੇ, ਹੁਣ ਦੁਬਾਰਾ ਇੱਧਰ ਲਾਇਆ। ਪਹਿਲਾਂ ਡੰਡੇ ਆਪਾਂ ਨੂੰ ਮਿਲੇ ਨਹੀਂ ਸੀਗੇ, ਉਹ ਉੱਤੋਂ ਸੈੱਟ ਕਰਦੇ ਵੀ ਮੁੰਡਿਆ।
ਹਾਂ ਤਾਇਆ
ਕੀ ਕਰਨ ਡਿਆ ਈ? ਬਜ਼ੁਰਗ ਬਾਬੇ ਬਈ ਇਸ਼ਨਾਨ ਕਰਿਆ ਆ ਤੇ ਹੁਣ ਆਪਾਂ ਚੱਲਦੇ ਆ ਇਸ਼ਨਾਨ ਪਾਣੀ ਕਰਕੇ ਤੋਲੀਏ ਤੁਲੀਏ ਚੱਕੇ ਆ। ਤੇ ਇੱਧਰ ਜਨਤਾ ਚੱਕੀ ਜਾਂਦੀ ਲੀੜੇ, ਪਾਣੀ ਦੇਖਦੇ ਕਿਵੇਂ ਠੰਡਾ ਕੇ ਕੀ ਹਿਸਾਬ ਕਿਤਾਬ ਆ। ਕਰਕੇ ਇਸ਼ਨਾਨ ਪਾਣੀ ਤੇ ਕਰਾਂਗੇ ਦਰਸ਼ਨ, ਨਾਲੇ ਪਰਨੇ ਪੁਰਨੇ ਬੰਨ੍ਹਦੇ ਆ ਦੁਬਾਰਾ ਸੈੱਟ ਸੁੱਟ ਕਰਕੇ। ਟਾਈਮ ਹੋ ਗਿਆ ਬਈ ਸਾਢੇ ਗਿਆਰਾਂ ਵਜੇ ਦਾ ਤੇ ਆਪਾਂ ਇਸ਼ਨਾਨ ਪਾਣੀ ਕਰਕੇ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ। ਸੰਗਤਾਂ ਨਹਾ ਲਈਆਂ ਸਾਰਿਆਂ ਨੇ ਬਈ, ਪਰਨੇ ਪੁਰਨੇ ਮੱਲ ਲਏ। ਆ ਇੱਧਰ ਪੀਤ ਵੀ ਅੱਜ ਤਾਂ ਬਈ ਸਿਰਾ ਬੰਨੀ ਫਿਰਦਾ, ਬੰਨਿਆ ਕਿਹਨੇ ਇੱਧਰ ਸਿਰਾ ਬਈ, ਐਂਡ ਲੱਗੀ ਆ ਨਾ ਅੱਜ ਤਾਂ। ਟਰੈਕਟਰ ਕਿਹਨੇ ਹੁਣ ਤੂੰ ਚਲਾਏਂਗਾ?
ਟਰੈਕਟਰ ਰਾਹ ਚਲਾਊਗਾ।
ਠੀਕ ਆ, ਨੀਂਦ ਪੂਰੀ ਹੋ ਗਈ ਕਿ ਨਹੀਂ? ਤੇ ਇੱਧਰ ਵੀ ਮੁੰਡਾ ਬੰਨੀ ਜਾਂਦਾ ਬਈ ਪਰਨਾ, ਤੇ ਅੱਜ ਆਪਾਂ ਵੀ ਗੋਲ ਪਰਨਾ ਹੀ ਬੰਨਿਆ। ਤੇ ਮਾਈਕੇ ਬਰਾੜ ਨੇ ਇੱਧਰ ਬਈ ਆ ਜਾ, ਸਾਈਡ ਬੈਗ ਸਾਈਡ ਬੈਗ ਲਿਆਂਦਾ ਬਈ।
ਆਹ ਲਿਆਂਦਾ ਨਾ ਮੁੱਦਗੀ ਨੇ, ਨਾ ਲਿਆਂਦਾ ਨਵਾਂ।
ਕਿੰਨੇ ਦਾ ਆਇਆ ਇਹ?
ਵੱਡੇ ਭਰਾ ਨੂੰ ਗਿਫਟ ਕਰਤਾ ਅੱਜ ਬਾਈ।
ਕਿੰਨੇ ਦਾ? ਕਿੰਨੇ ਰੁਪਏ ਲਾਦੇ ਇਕੱਠੇ?
ਇਹ ਡੇਢ ਸੌ ਕਿੱਥੇ ਬਾਕੀ ਲਿਆਉਣਾ ਮੈਂ ਦਿਖਾਏ, ਉਹ ਦਿਖਾਇਆ ਯਾਰ।
ਡੇਢ ਸੌ। ਆ ਜਾ, ਗੁੱਚੀ ਦਾ ਬਈ।
ਗੁੱਚੀ ਦਾ ਡੇਢ ਸੌ ਹੀ ਮਿਲ ਜਾਂਦਾ ਬਾਈ।
ਠੀਕ ਆ ਬਈ, ਸਿਰਾ ਯਾਰ। ਤੇ ਬਾਕੀ ਵੀ ਆਸੇ ਪਾਸੇ ਸਮਾਨ ਥੱਲੇ ਵਾਲੀਆਂ ਰੇਹੜੀਆਂ ਲੱਗ ਗਈਆਂ, ਸਾਹਮਣੇ ਗੁਰਦੁਆਰਾ ਸਾਹਿਬ ਚੱਲਦੇ ਆ ਜੀ। ਇੱਧਰ ਪੁਰਾਣੇ ਬੁਰਜ ਬਣੇ ਹੋਏ ਆ, ਇਹਨਾਂ ਦਾ ਪਤਾ ਨਹੀਂ ਕੀ ਇਤਿਹਾਸ, ਆਪਾਂ ਪੁੱਛਦੇ ਆ ਕਿਸੇ ਤੋਂ, ਕਰਦੇ ਆ ਤੁਹਾਡੇ ਨਾਲ ਸਾਂਝਾ। ਇੱਕ ਗੁਰਦੁਆਰਾ ਸਾਹਿਬ ਇੱਧਰਲੀ ਸਾਈਡ ਵੀ ਬਣਿਆ ਹੋਇਆ। ਇੱਧਰ ਟਰੈਕਟਰ ਵੀ ਆਪਣਾ। ਬਜ਼ੁਰਗ ਬਜ਼ੁਰਗ ਦਾ ਮੱਥਾ ਟੇਕ ਕੇ ਆਪਣੇ ਜਿਹੜੇ ਨਾਲ ਸੀਗੇ ਆ ਗਏ ਆ, ਲੰਗਰ ਪ੍ਰਸ਼ਾਦਾ ਵੀ ਮੈਨੂੰ ਲੱਗਦਾ ਛਕ ਆਏ ਆ। ਤੇ ਆਪਾਂ ਚੱਲਦੇ ਆ। ਰਾਤ ਖਾ ਲੀਆਂ ਸੀਗੀਆਂ, ਉਸ ਤੋਂ ਬਾਅਦ ਸਵੇਰੇ ਚਾਹ ਪੀ ਕੇ ਚੱਲੇ ਸੀਗੇ, ਟਾਈਮ ਵਾਹਵਾ ਹੋ ਗਿਆ ਹੁਣ। ਹੋਰ ਜਾਂਟਾ ਜੀ ਠੀਕ ਠਾਕ ਹੋ? ਪ੍ਰਸ਼ਾਦਾ ਛਕਿਆਂ ਦਾ? ਛਕਿਆਂ ਦਾ ਪ੍ਰਸ਼ਾਦਾ ਬਾਈ ਓਕੇ ਆ ਸਾਰਿਆਂ ਦਾ? ਠੀਕ ਆ, ਚੱਲ ਅਸੀਂ ਛਕ ਕੇ ਆਉਣੇ ਫਿਰ। ਕਿਵੇਂ ਆ ਫਿਰ?
ਹਾਂ ਬਈ ਠੀਕ ਆ ਬਈ।
ਸੈੱਟ ਆ? ਠੀਕ ਆ। ਕਿੰਨੇ ਚ ਕਰਤਾ ਸੌਦਾ ਬਾਈ? ਡੇਢ ਸੌ ਜੀ?
ਕੀ ਬੜੇ ਛੇਤੀ ਦੂਜੇ ਲਾਦੇ ਆ ਨਾਲੇ ਕੱਪੜੇ ਵੀ ਮੋਟਾ।
ਨਹੀਂ ਮੰਨਿਆ। ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਸਾਹਿਬ, ਪੁਰਾਤਨ ਡਿਉਢੀ ਸਾਹਿਬ, ਇਹ ਡਿਉਢੀ ਸਾਹਿਬ ਦੀ ਸੇਵਾ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਕਰਵਾਈ ਸੀ। ਇਸ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਖ਼ਤ ਸ੍ਰੀ ਹਜ਼ੂਰ ਸਾਹਿਬ ਜਾਣ ਦੀ ਡਿਉਢੀ ਸਾਹਿਬ ਦਾ ਵਰ ਦਿੱਤਾ ਸੀ। ਇਹ ਮੰਨਿਆ ਜਾਂਦਾ ਵੀ ਆਪਾਂ ਨੂੰ ਵੀ ਚਲੋ ਬਾਅਦ ਚ ਪਤਾ ਲੱਗਾ ਜਦੋਂ ਆਪਾਂ ਪੰਜ ਤਖਤਾਂ ਦੀ ਯਾਤਰਾ ਕੀਤੀ ਸੀਗੀ, ਕਹਿੰਦੇ ਵੀ ਜਦੋਂ ਵੀ ਕੋਈ ਯਾਤਰਾ ਕਰਨੀ ਆ, ਹਜ਼ੂਰ ਸਾਹਿਬ ਦੀ ਯਾਤਰਾ ਕਰਨੀ ਆ, ਤਾਂ ਆਪਾਂ ਵੀ ਧਮਤਾਨ ਸਾਹਿਬ ਤੋਂ ਸ਼ੁਰੂ ਕਰਕੇ ਫੇਰ ਯਾਤਰਾ ਲੱਗਦੀ ਆ। ਗੁਰੂ ਗੋਬਿੰਦ ਸਿੰਘ ਜੀ ਦਾ ਵਰ ਹੋਇਆ ਹੋਇਆ ਜਗ੍ਹਾ ਨੂੰ। ਚੱਲਦੇ ਹਾਂ ਅੱਗੇ, ਕਰਦੇ ਹਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਇਹਨਾਂ ਦੀ ਚਰਨ ਛੋਹ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਧਮਤਾਨ ਸਾਹਿਬ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੀ ਪਾਵਨ ਪਵਿੱਤਰ ਗੋਦ ਅੰਦਰ
ਵਾਹਿਗੁਰੂ ਵਾਹਿਗੁਰੂ।
ਮੱਸਿਆ ਦਾ ਪਾਵਨ ਪਵਿੱਤਰ ਦਿਹਾੜਾ ਮਨਾਉਣ ਆਈ ਸਾਧ ਸੰਗਤ ਜੀ, ਆਪ ਧੰਨਤਾ ਦੇ ਯੋਗ ਹੋ ਜੋ ਅੰਮ੍ਰਿਤ ਵੱਲੋਂ ਕੋਈ ਬਾਤਾਂ ਪਾਉਣੀਆਂ ਨੇ। ਅਭਿਆਸ ਸ਼ੁਰੂ ਕਰਨ ਤੋਂ ਪਹਿਲਾਂ ਪੁੱਤਰ, ਤੈਨੂੰ ਯਕੀਨ ਹੈ ਕਿ ਇਹ ਟਿਕੇ ਰਹਿਣਗੇ? ਆਖਣ ਲੱਗੇ, ਨਹੀਂ ਮਾਤਾ ਜੀ, ਇਹਨਾਂ ਨੇ ਟਿਕੇ ਨਹੀਂ ਰਹਿਣਾ, ਇਹਨਾਂ ਸੌਹਾਂ ਸੰਗਤਾਂ ਤੋੜ ਦੇਣੀਆਂ ਬੇਈਮਾਨ ਨੇ। ਮਾਤਾ ਜੀ ਆਖਣ ਲੱਗੇ, ਮੈਂ ਤੈਨੂੰ ਹੁਣ ਲੁਕਿਆ ਨਹੀਂ ਵੇਖਣਾ ਚਾਹੁੰਦੀ ਦਿੰਦੀ। ਗੋਬਿੰਦ ਸਿੰਘ ਪੁੱਤਰ, ਜੇ ਉਹ ਬੇਈਮਾਨ ਨਹੀਂ ਜਾਪਦੇ, ਪਰ ਹੁਣ ਤੇਰੇ ਸਾਹਮਣੇ ਤੇ ਉਹਨਾਂ ਆਪਣਾ ਧਰਮ ਦੇ ਗੋਡੇ ਟੇਕ ਦਿੱਤੇ ਨੇ ਦੋਵਾਂ ਨੇ। ਕੁਰਾਨ ਸ਼ਰੀਫ ਦੀ ਵੀ ਸਹੁੰ ਖਾ ਲਈ ਹੈ, ਹਿੰਦੂ ਧਰਮ ਰਾਜਿਆਂ ਨੇ ਗਊ ਦੀ ਸਹੁੰ ਖਾ ਲਈ ਹੈ, ਤੇ ਤੂੰ ਹੁਣ ਛੱਡ ਅਨੰਦਪੁਰ ਦਾ ਕਿਲ੍ਹਾ ਤੇ ਮੈਦਾਨੇ ਜੰਗ ਵਿੱਚ ਸ਼ੇਰ ਲੜਦੇ ਨੇ, ਆਪਾਂ ਚੱਲੀਏ। ਛੱਡ ਦਿੱਤਾ ਛੇ ਤੇ ਸੱਤ ਪੋਹ ਦੀ ਰਾਤ ਨੂੰ। ਸਰਵਣ ਕਰਦੇ ਆ ਰਹੇ ਨੇ ਰਾਗੀ ਢਾਡੀਆਂ ਕੋਲੋਂ ਸਰਸਾ ਦੇ
ਸਿੰਘਾਂ ਸ਼ਹੀਦਾਂ ਦੇ ਸ਼ਾਸਤਰਾਂ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਮਗਰਲੀ ਸਾਈਡ ਸਰੋਵਰ ਸਾਹਿਬ ਬਣਿਆ ਹੋਇਆ, ਤੇ ਇਧਰੋਂ ਵੀ ਗੁਰਦੁਆਰਾ ਸਾਹਿਬ ਦਾ ਗੇਟ ਆ।
ਹੁਣ ਇੱਥੇ ਇੱਧਰ।
ਹਾਂ, ਚਪਲਾਂ ਲੱਗਦੀਆਂ ਗਈਆਂ ਉਹ ਕਿੱਥੇ?
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ, ਸਿੰਘਾਂ ਸ਼ਹੀਦਾਂ ਦੇ ਸ਼ਾਸਤਰਾਂ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਸੀਗੇ ਸਰੋਵਰ ਸਾਹਿਬ। ਪੰਜ ਇਸ਼ਨਾਨਾਂ ਕਰਕੇ ਚੱਲਦੇ ਆਂ ਲੰਗਰ ਹਾਲ ਵੱਲ ਨੂੰ ਹੁਣ।
ਮਹਾਰਾਜ ਨੇ ਆਖਿਆ, ਮੈਂ ਇੱਧਰ ਜਾਵਾਂਗਾ।
ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਪਹੁੰਚ ਗਏ ਹਾਂ ਜੀ ਮਾਤਾ ਨਾਨਕੀ ਜੀ ਲੰਗਰ ਹਾਲ।
ਜਿਹੜੇ ਦਰਵਾਜ਼ੇ ਬਣੇ ਹੋਏ ਇਹ ਵੀ ਮੈਨੂੰ ਲੱਗਦਾ ਅੱਜ ਤੋਂ ਡੇਢ ਦੋ ਸੌ ਸਾਲ ਪੁਰਾਣੇ ਬਣੇ ਹੋਏ ਆ ਤੇ ਪੂਰੇ ਮਜ਼ਬੂਤ ਦਰਵਾਜ਼ੇ ਆ। ਉਦੋਂ ਇਹਨਾਂ ਵੇਲੇ ਆਹ ਲੱਗਦੇ ਹੁੰਦੇ ਸੀ ਇਹਨਾਂ ਦੇ ਪੂਰੇ, ਤਾਂ ਜੋ ਇਹਨਾਂ ਨੂੰ ਆਸਾਨੀ ਨਾਲ ਖੋਲ੍ਹਿਆ ਤੋੜਿਆ ਨਾ ਜਾ ਸਕੇ। ਚੱਲਦੇ ਆਂ ਜੀ ਦਰਸ਼ਨ ਕਰਕੇ, ਨਾਲ ਦੀ ਸੰਗਤ ਕਾਹਲੀ ਕਰੀ ਜਾਂਦੀ ਆ। ਤੇ ਇਹ ਤੋਂ ਬਾਅਦ ਪੌਣੇ ਅੱਗੇ ਨੂੰ ਚੱਲੇ। ਅੱਜ ਮਥੁਰਾ ਵੱਲ ਨੂੰ ਜਾਣ ਦਾ ਹੈਗਾ ਟੀਚਾ ਤੇ ਬਾਕੀ ਦੇਖੋ ਕਿੱਥੋਂ ਤੱਕ ਪਹੁੰਚਿਆ ਜਾਂਦਾ।
ਲੂਣੀ
ਧਮਤਾਨ ਸਾਹਿਬ ਤੋਂ ਬਈ ਆਪਾਂ ਆ ਗਏ ਸੀਗੇ ਸੱਠ ਇਕਾਹਠ ਕਿਲੋਮੀਟਰ ਅੱਗੇ।
ਸੌ ਪਵਾ ਕੇ ਲਿਆਉਣੀ ਤੇਰੀ ਬਸ।
ਜੀਂਦ ਖੜੇ ਸੀਗੇ ਇੱਥੇ, ਮਾੜਾ ਮੋਟਾ ਕੁਝ ਚਾਹ ਚੂਹ ਦਾ ਦੇਖਦੇ ਸੀਗੇ ਤੇ ਰਾਹ ਪੁੱਛ ਪੁੱਛਦੇ ਵਿੰਦਰ ਨੂੰ, ਇੱਥੋਂ ਰੋਹਤਕ ਵੱਲ ਦੀ ਜਾਈਏ ਕਿ ਸੋਨੀਪਤ।
ਇਹਦੇ ਨਾਲ ਹਟ ਜੂ।
ਹੁਣ ਜਾਵਾਂਗੇ ਰੋਹਤਕ ਵੱਲ ਦੀ ਤੇ ਮਥੁਰਾ ਇੱਥੋਂ ਹੈਗਾ ਦੋ ਸੌ ਅੱਸੀ ਕਿਲੋਮੀਟਰ। ਤੇ ਦੇਖਦੇ ਆਂ ਵੀ ਅੱਜ ਕਿੱਥੇ ਕੁ ਜੇ ਪਹੁੰਚਿਆ ਜਾਂਦਾ। ਦਿੱਲੀ ਦਾ ਉਮੀਦ ਆ ਵੀ ਕ੍ਰਾਸ ਕਰ ਜਾਂਗੇ। ਟਰੈਕਟਰ ਖਿੱਚੀ ਤੁਰੇ ਹੋਣੇ ਵੈਸੇ ਤਾਂ, ਰਾਜਦੀਪ ਹੱਥ ਪਵਾਈ ਆਉਂਦਾ ਟਰੈਕਟਰ ਦੇ ਪਾਸੇ ਵੀ ਡਰ ਲੱਗਦਾ ਵੀ ਡਿੱਗ ਪਈਏ ਕਿਸੇ ਪਾਸੇ ਕਿਤੇ ਐ। ਤੇ ਇੱਧਰ ਜਨਤਾ ਬਈ ਕਿਵੇਂ ਭੁੱਖ ਭੁੱਖ ਲੱਗੀ ਆ? ਸੈੱਟ ਆ? ਤੂੰ ਤਾਂ ਮਾਲ ਪੂਰਾ ਖਾਧਾ ਗੁਰਦੁਆਰੇ।
ਉਹ ਸਾਡਾ ਬੰਦਾ ਮੇਨ ਆ ਬਾਈ ਜੀ, ਜਿੱਥੇ ਵੀ ਲੰਗਰ ਆਊ ਇਹ ਪਹਿਲ ਤੇ ਹੋਊਗਾ।
ਤੈਨੂੰ ਭੁੱਖ ਲੱਗੀ ਆ ਦੱਸ ਬਈ? ਲੰਗਰਾਂ ਦਾ ਬਾਦਸ਼ਾਹ।
ਹਾਂ, ਇਹ ਉਹ ਇਹਨੂੰ ਪੀਰ ਮੰਨਦੇ ਆ।
ਠੀਕ ਆ। Eno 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 on acidity gone. Delhi ਤੋਂ ਇੱਕ ਸੌ ਵੀਹ ਕਿਲੋਮੀਟਰ ਪਿੱਛੇ ਆਪਾਂ ਰੁਕੇ ਸੀਗੇ ਢਾਬੇ ਤੇ। ਸਵੇਰ ਦੀ ਚਾਹ ਚੂ ਪੀਤੀ ਨਹੀਂ ਸੀ ਆਪਾਂ, ਇੱਕ ਵਾਰ ਪੀਤੀ, ਬਿੱਟੂ ਦੇ ਢਾਬੇ ਤੇ ਰੁਕੇ ਸੀਗੇ। ਤੇ ਇੱਧਰ ਗਾਂ ਵੀ ਦਿਖਾ ਦਈਏ ਬਈ, ਇੱਥੋਂ ਦੁੱਧ ਚੋ ਕੇ ਚਾਹ ਚਾਹ ਬਣਾਉਂਦੇ ਆ। ਵਧੀਆ ਬਣਾਈ ਹੋਈ ਆ ਗਾਂ ਵੈਸੇ, ਪੂਰੀ ਜਮਾਂ ਪੂਰੀ ਕਲਾਕਾਰੀ ਕੀਤੀ ਵੀ ਆ। ਤੇ ਟਰੈਕਟਰ ਦੇ ਵਿੱਚ ਮਾੜਾ ਜਿਹਾ ਤਕਨੀਕੀ ਨੁਕਸ ਆ ਗਿਆ, ਬ੍ਰੇਕ ਬਰੂਕ ਜ਼ਿਆਦਾ ਨੱਪੇ ਰਹਿ ਗਏ ਕਿਵੇਂ ਪਤਾ ਨਹੀਂ ਕੀ ਚੱਕਰ ਆ। ਲੈਦਰ ਜੇ ਨਾਲ ਲੱਗ ਲੱਗ ਕੇ ਗਰਮ ਹੋ ਗਿਆ। ਪਾਣੀ ਪੂਣੀ ਪਾ ਕੇ ਕਰਦੇ ਸੈੱਟ, ਨਾਲੇ ਚਾਹ ਚੂ ਪਈ ਆ, ਪੀ ਕੇ ਚਾਹ ਚੱਲਦੇ ਆ। ਚੇਤਕ ਚੂਤਕ ਵੀ ਖੜਾਏ ਆ ਇੱਥੇ। ਤੇ ਦਿੱਲੀ ਮੈਨੂੰ ਲੱਗਦਾ ਵੀ ਆਪਾਂ ਪਹੁੰਚ ਜਾਂਗੇ ਸੱਤ ਅੱਠ ਵਜੇ ਤੱਕ। ਭਗਤ ਸਿੰਘ ਜੀ। ਬਾਕੀ ਵਧੀਆ ਦਿਨ ਲੱਗਿਆ, ਜੇ ਧੁੰਦ ਨਾ ਪਵੇ ਤਾਂ ਸਫ਼ਰ ਚੰਗਾ ਸੋਹਣਾ ਨਿਬੜ ਜੂਗਾ। ਬਾਕੀ ਦੇਖਦੇ ਆਂ। ਖਾਣੇ ਕੁਰਕੁਰੇ?
ਹੈਂ ਮਥੁਰਾ ਰਹਿ ਗਿਆ ਬਈ ਇੱਥੋਂ ਇੱਕ ਸੌ ਬਾਨਵੇਂ ਕਿਲੋਮੀਟਰ ਤੇ ਆਪਾਂ ਰੁਕੇ ਸੀਗੇ ਸ਼੍ਰੀ ਰਾਮ ਹੋਟਲ, ਚਾਏ ਨਾਸ਼ਤਾ, ਲੰਚ ਐਂਡ ਡਿਨਰ। ਤੇ ਬੰਦੇ ਆਪਣੇ ਸਾਰੇ ਅੱਡੋ ਅੱਡੀ ਮੇਜ਼ ਰੋਕ ਕੇ ਬਹਿ ਗਏ ਆ। ਤੇ ਚਾਰਜ ਪਹਿਲਾਂ ਆਪਣਾ ਪੁਆਇੰਟ ਚੱਲਦਾ ਨਹੀਂ ਸੀਗਾ, ਹੁਣ ਆਪਾਂ ਚਾਰਜਿੰਗ ਪੁਆਇੰਟ ਕਰ ਲਿਆ ਸੈੱਟ ਵੈਟ। ਤੇ ਕੁਝ ਇੱਧਰ ਬੈਠੇ ਆ ਤੇ ਬਾਕੀ ਬਾਈ ਆਪਾਂ ਇੱਧਰਲੀ ਸਾਈਡ ਲਾ ਲਿਆ ਪਾਵਰ ਬੈਂਕ, ਇੱਕ ਐਕਸਟੈਂਸ਼ਨ ਬੋਰਡ ਕੱਢ ਕੇ ਇੱਧਰ ਲਾ ਲਏ। ਕਿੱਡੀ ਵੱਡੀ ਫਿਕਰ ਆ ਸਾਰਿਆਂ ਤੋਂ ਪਹਿਲਾਂ ਰੋਟੀ ਰਾਟੀ ਦਾ ਕੋਈ ਕਿਸੇ ਨੂੰ ਫਿਕਰ ਨਹੀਂਗਾ, ਸਭ ਤੋਂ ਪਹਿਲਾਂ ਮੇਨ ਫਿਕਰ ਆਹ ਵਾ। ਕਿਉਂ ਬਈ ਖੁਸ਼ ਹੋ ਗਿਆ ਚਿੱਤ?
ਫੋਨਾਂ ਬਿਨਾਂ ਜ਼ਿੰਦਗੀ ਹੈ ਨਹੀਂ।
ਚਿੱਤ ਚਿੱਤ ਖੁਸ਼ ਹੋ ਗਿਆ?
ਪੂਰਾ ਹੀ ਹੋ ਗਿਆ
ਠੀਕ ਆ, ਤੇਰਾ ਵੀ ਹੋ ਗਿਆ।
ਪੂਰਾ। ਫੋਨ ਬਿਨਾਂ ਜ਼ਿੰਦਗੀ ਹੈ ਨਹੀਂ।
ਤੇ ਮੈਪ ਵੀ ਲਾ ਲਿਆ ਕਰੋ ਭਰਾਵਾ, ਕੱਲਾ ਚਾਰਜ ਨਾ ਕਰਿਆ ਕਰੋ।
ਚਾਰਜ ਹੈਗਾ ਨਹੀਂ ਤੇ ਮੈਪ ਕਿੱਥੇ ਲਾਉਣਾ?
ਕਮਾਲ।
ਐਂਡਰਾਇਡ ਵਾਲੇ ਸੀ ਅਸੀਂ। ਇਹ ਚਾਰਜ ਤਾਂ ਲਾਉਂਦੇ ਆ, ਚਾਰਜ ਤਾਂ ਲਾਏ ਤੇ ਸ਼ਬਦ ਲੱਗਦੇ ਆ।
ਤੇ ਤੇ ਮੈਪ ਤਾਂ ਸਾਰੇ ਕਿਤੇ ਚੱਲਦਾ ਬਾਈ। ਠੀਕ ਆ, ਚੱਲ ਵੈਰੀ ਗੁੱਡ, ਇਹ ਵੀ ਚੰਗਾ ਕੰਮ ਆ ਤੁਹਾਡਾ।
ਗੁਰਬਖਸ਼ ਸਿੰਘ ਬੇਲਾ ਚੱਲਦਾ ਹੈ।
ਠੀਕ ਆ, ਚੰਗਾ ਕੰਮ ਆ ਇਹ ਤੁਹਾਡਾ, ਵਧੀਆ। ਠੀਕ ਆ, ਵਧੀਆ ਵਧੀਆ। ਬਈ ਆਪਾਂ ਆਪਣੀ ਸੰਗਤ ਨੂੰ ਪੁੱਛ ਲਿਆ ਵੀ ਸੌਦਾ ਡਨ ਹੋ ਗਿਆ ਇਹਨਾਂ ਨਾਲ? ਸੌਦਾ ਕਹਿੰਦੇ ਵੀ ਡਨ ਹੋ ਗਿਆ। ਸੌ ਰੁਪਈਆ ਥਾਲੀ ਆ, ਉਹਦੇ 'ਚ ਪੰਜ ਰੋਟੀਆਂ, ਦਾਲ ਤੇ ਸਬਜ਼ੀ ਆ। ਬਾਕੀ ਆਏ ਤੋਂ ਦੇਖਦੇ ਆ, ਇੱਧਰ ਚੱਲੀ ਜਾਂਦਾ ਕਾਰਜਕ੍ਰਮ, ਤਿਆਰੀ ਸ਼ਿਆਰੀ। ਤੇ ਢਾਬਾ ਮੈਨੂੰ ਲੱਗਦਾ ਵੀ ਵਾਹਵਾ ਚੱਲਦਾ, ਪੂਰਾ ਰੌਣਕ ਮੇਲਾ ਲੱਗਿਆ ਹੋਇਆ।
ਸੰਗਤਾਂ ਦੀ
ਤੇ ਬਾਕੀ
ਡਰਾਈਵਰ ਸਾਹਿਬ ਆ।
ਧੂੰਆਂ ਬਾਹਲਾ ਪਈ ਜਾਂਦਾ ਬਈ ਅੱਖਾਂ ਦੇ ਵਿੱਚ। ਤੇ ਬਾਕੀ ਗੱਲ ਕਰਾਉਣੇ ਆ ਸਾਡੇ ਡਰਾਈਵਰ ਨਾਲ। ਡਰਾਈਵਰ ਸਾਹਿਬ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਜੀ। ਕਾਇਮ ਆ ਪ੍ਰਸ਼ਾਦੇ?
ਪ੍ਰਸ਼ਾਦੇ
ਬਸ ਉਹ ਡੀਲ ਡਨ ਹੋ ਗਈ ਉਹਨਾਂ ਨਾਲ ਬਾਈ, ਸੌ ਰੁਪਈਆ ਪਲੇਟ। ਹਾਂ ਮੁੱਦਗੀ, ਤੇਰੇ ਲੜ ਨਹੀਂ ਲੋਟ ਆਉਂਦੇਗੇ।
ਓਏ ਢੰਨਾ ਹੋ ਗਿਆ, ਦੋ ਦਿਨ ਹੋ ਗਏ ਵੱਜੇ ਨੂੰ।
ਆ ਜਾ। ਠੀਕ ਆ, ਪੱਗ ਪੈਨ ਲਾਉਣਾ ਪੂਰੇ। ਕਾਇਮ ਆ? ਵਧੀਆ, ਠੀਕ ਆ। ਯਾਤਰਾ ਵਧੀਆ ਚੱਲ ਰਹੀ ਆ? ਠੀਕ ਆ। ਤੀਜੀ ਸਟੇਟ 'ਚ ਵੜ ਜਾਂਗੇ ਅੱਜ ਰਾਤ ਨੂੰ, ਯੂਪੀ 'ਚ ਵੜ ਜਾਂਗੇ ਨਾ।
ਵਾਹਿਗੁਰੂ ਦੀ ਕਿਰਪਾ ਵਧੀਆ ਬਈ।
ਪ੍ਰਮਾਤਮਾ ਦੀ ਕਿਰਪਾ ਦੇ ਨਾਲ ਯਾਤਰਾ ਵਧੀਆ ਚੱਲ ਰਹੀ ਆ ਬਈ, ਤੇ ਸੰਗਤ ਵੀ ਸਾਰੀ ਰਾਜੀ ਖੁਸ਼ੀ ਆ, ਕੋਈ ਦਿੱਕਤ ਪਰੇਸ਼ਾਨੀ ਕਿਸੇ ਨੂੰ ਨਹੀਂ ਹੈ ਨਾ। ਸਾਰਿਆਂ ਦਾ ਸਾਰਿਆਂ ਦਾ ਚਿੱਤ ਰਾਜੀ ਖੁਸ਼ੀ ਆ ਤੇ ਐਂ ਚੱਲੇ ਆ ਨਾ ਵੀ।
ਕਿਰਪਾ ਵਾਹਿਗੁਰੂ ਦੀ।
ਆਪਣਾ ਅੱਜ ਹੈਗਾ ਵਾ ਦੂਜਾ ਦਿਨ ਤੇ ਆਪਾਂ ਨੂੰ ਤੇਰਾਂ ਚੌਦਾਂ ਦਿਨ ਲੱਗ ਜਾਣਗੇ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇਦਾਂ ਹੀ ਚੱਲਦਾ ਰਹੇ, ਰਾਜੀ ਖੁਸ਼ੀ ਸਾਰੇ ਘਰੇ ਪਹੁੰਚਣ।
ਤੀਜੀ ਸਟੇਟ ਆ ਬਈ।
ਹੁਣ ਰੋਟੀ ਪ੍ਰਸ਼ਾਦਾ ਛਕਦੇ ਆ, ਇਹ ਤੋਂ ਬਾਅਦ ਚੱਲਦੇ ਆ। ਇੱਥੋਂ ਇੱਕ ਸੌ ਬਾਨਵੇਂ ਕਿਲੋਮੀਟਰ ਦਾ ਸਫ਼ਰ ਆ। ਮੈਨੂੰ ਲੱਗਦਾ ਵੀ ਆਪਾਂ ਨੂੰ ਚਾਰ ਕੁ ਵੱਜ ਜਾਣਗੇ, ਤਿੰਨ ਚਾਰ। ਤੇ ਮਥੁਰਾ ਗੁਰਦੁਆਰਾ ਸਾਹਿਬ ਹੈਗਾ ਵਾ, ਉੱਥੇ ਆਪਾਂ ਪਹਿਲਾਂ ਵੀ ਰੁਕੇ ਸੀਗੇ ਜਦੋਂ ਆਪਾਂ ਪੰਜ ਤਖਤ ਯਾਤਰਾ ਸਫ਼ਰ ਕਰਦੇ ਸੀਗੇ, ਤੇ ਬਾਬਾ ਜੀ ਦਾ ਸੁਭਾਅ ਵਧੀਆ, ਉੱਥੇ ਚੱਲ ਕੇ ਆਪਾਂ ਰੁਕਾਂਗੇ ਤੇ ਉੱਥੇ ਰੋਟੀ ਪਾਣੀ ਦਾ ਵੈਸੇ ਪ੍ਰਬੰਧ ਉਹ ਕਰ ਦਿੰਦੇ ਆ, ਪਰ ਇੱਕ ਦੋ ਜਣਿਆਂ ਦਾ ਹੁੰਦਾ, ਜ਼ਿਆਦਾ ਜਣਿਆਂ ਦਾ ਨਹੀਂ। ਪਰ ਇਸੇ ਕਰਕੇ ਆਪਾਂ ਰੋਟੀ ਪਾਣੀ ਇੱਥੋਂ ਛਕ ਕੇ ਜਾਵਾਂਗੇ। ਇਹਦੋਂ ਅੱਗੇ ਆਪਾਂ ਉੱਥੋਂ ਚਾਲੇ ਪਾਵਾਂਗੇ ਆਗਰੇ ਨੂੰ, ਗੁਰਦੁਆਰਾ ਗੁਰੂ ਕਾ ਤਾਲ, ਉੱਥੇ ਦਰਸ਼ਨ ਕਰਕੇ ਤਾਜ ਮਹਿਲ ਮੁੰਡੇ ਕਹਿੰਦੇ ਦੇਖਣਾ, ਉੱਧਰ ਦੇਖ ਕੇ ਫਿਰ ਗਵਾਲੀਅਰ ਨੂੰ ਚੱਲਾਂਗੇ। ਫਿਰ ਅੱਗੇ ਅੱਗੇ ਤੁਹਾਡੇ ਨਾਲ ਸਾਰਾ ਪਲਾਨ ਸਾਂਝਾ ਕਰਦੇ ਜਾਵਾਂਗੇ। ਬਣੇ ਰਹੋ ਸਫ਼ਰ ਦੇ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੰਗਤ ਬਈ ਬਹਿ ਗਈ ਆ ਪੰਗਤ ਬਣਾ ਕੇ, ਲੰਗਰ ਵਾਸਤੇ ਤਿਆਰ ਆ ਤੇ ਲੰਗਰ ਹਜੇ ਤਿਆਰ ਨਹੀਂਗਾ।
ਹਾਂ, ਲੰਗਰ ਹੁੰਦਾ
ਹੋਰ ਠੀਕ ਠਾਕ ਆ? ਸਫ਼ਰ ਵਧੀਆ ਚੱਲ ਰਿਹਾ?
ਬਹੁਤ ਵਧੀਆ।
ਠੰਡ ਤਾਂ ਨਹੀਂ ਲੱਗਦੀ?
ਮੈਂ ਠੰਡ ਬਾਬੇ ਦੇ ਜਿਹੜੇ ਠੰਡ ਲੱਗ ਨੇੜੇ ਨਹੀਂ ਆਉਂਦੀ ਗੀ।
ਠੀਕ ਆ। ਹੋਰ ਹੋਰ ਕੋਈ?
ਹਾਂ, ਤੇ ਬਾਕੀ ਬਾਕੀ ਬਹੁਤ ਵਧੀਆ। ਆਪਣਾ ਅੱਜ ਦੂਜਾ ਦਿਨ ਆ, ਪੂਰਾ ਸਕੂਨ ਨਾਲ ਆਏ ਆ, ਕੋਈ ਟੈਨਸ਼ਨ ਫਰੀ।
ਹਾਂ, ਕੋਈ ਕੋਈ ਕਿਸੇ ਦੇ ਵਿੱਚ ਲੜਾਈ ਪੜਾਈ ਨਹੀਂ, ਕੁਛ ਨਹੀਂ, ਵਧੀਆ ਚੱਲ ਰਿਹਾ।
ਹਾਂ, ਨਾ ਨਾ, ਆਪਣੇ ਆਪ ਦੇ ਸਾਰੇ ਬੰਦੇ ਆਪ ਦੇ ਹੀ ਆ, ਭਰਾ ਹੀ ਆ ਵਿੱਚ, ਭਰਾ ਕੋ ਚਾਚੇ ਤਾਏ ਆ।
ਹਾਂ, ਵਧੀਆ ਚੱਲ ਰਿਹਾ ਸਾਰਾ। ਹਾਂ, ਇਹ ਵੀ ਜ਼ਰੂਰੀ ਆ, ਬਜ਼ੁਰਗ ਵੀ ਜ਼ਰੂਰੀ, ਨਾਲ ਬੰਦੇ ਟਿਕੇ ਰਹਿੰਦੇ ਨੇ ਤਾਂ।
ਆ ਹੈ ਹਾਂ, ਆਪਣੇ ਵਾਲਾ ਵੀ ਇੱਧਰ ਬੈਠਿਆ ਇੱਧਰ।
ਹਾਂ ਹਾਂ, ਇੱਧਰ ਕੈਮਰਾ ਕਰਕੇ ਦਿਖਾ ਦਈਏ ਬਈ ਤੁਹਾਨੂੰ ਸਾਡੇ ਨਾਲ ਦੇ ਬਜ਼ੁਰਗ।
ਹਾਂ।
ਪੰਡਤ ਨੇ ਸਾਰੇ ਹੋਕਾ ਦਿਆ ਵੀ ਚਲੋ ਗੰਗਾ ਤੇ ਇਸ਼ਨਾਨ ਕਰਨ ਜਾਣਾ, ਆ ਜਾਓ ਸਾਰੇ ਜਿਹਨੇ ਆਉਣਾ ਭੈਣ ਭਰਾ ਨਾਲ।
ਠੀਕ ਆ।
ਉਹ ਸਾਰੇ ਆ ਗਏ ਭੈਣ ਭਰਾ ਜਿਨ੍ਹਾਂ ਨੇ ਦਰਸ਼ਨ ਕਰਨ ਜਾਣਾ ਸੀ ਗੰਗਾ ਦੇ।
ਹਾਂਜੀ।
ਉਹ ਆ ਗਏ ਤੇ ਬੈਠੇ ਜਾਂਦੇ ਆ, ਗੱਡੀ ਭਰ ਗਈ ਤੇ ਰਵਿਦਾਸ ਵੀ ਭਗਤ ਇੱਥੇ ਕੋਲੇ ਬੈਠਾ ਆਪਦਾ ਕੰਮ ਕਰੀ ਜਾਂਦਾ।
ਹਾਂ। ਹਾਂ।
ਉਹ ਪੰਡਤ ਉੱਤਰ ਕੇ ਗੱਡੀ ਤੋਂ ਤਾਂ ਫੇਰ ਥੱਲੇ ਜਾ ਵੜਿਆ, ਰਵਿਦਾਸ ਭਗਤ ਕੋਲੇ ਜਾ ਵੜਿਆ।
ਅੱਛਾ। ਹਾਂ ਹਾਂ।
ਉਹ ਆਂਦਾ ਇਹ ਤੂੰ ਪੰਡਤ ਜੀ ਆ ਗਏ?
ਹਾਂ।
ਅਰੇ ਮਹਾਰਾਜ ਜੀ ਤੁਸੀਂ ਵੀ ਚੱਲੋ ਗੰਗਾ ਇਸ਼ਨਾਨ ਕਰਨ।
ਹਾਂ।
ਆਂਦੇ ਪੰਡਤ ਜੀ ਇਉਂ ਕਰ, ਆਹ ਮੇਰੀ ਮੁੰਦਰੀ ਲੈ ਜਾ, ਇਹ ਕੀਮਤੀ ਮੁੰਦਰੀ ਆ, ਜੇ ਉਹ ਗੰਗਾ ਨਾ ਮੰਗ ਲਈ ਉਦੋਂ ਮੇਰੀ ਮੁੰਦਰੀ ਭਰੇਟਾ ਕਰਦੀ।
ਹਾਂ। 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 ਹਾਂ।
ਕਹਿੰਦਾ ਠੀਕ ਆ।
ਹਾਂ।
ਉਹ ਮੁੰਦਰੀ ਫੜ ਲਈ, ਮੁੰਦਰੀ ਫੜ ਕੇ ਗੰਗਾ ਚਲੇ ਗਏ ਸਾਰੇ।
ਹਾਂ। ਹਾਂ।
ਉਹਨ ਦੂਜਿਆਂ ਨਾਲ ਦਰਸ਼ਨ ਕਰ ਲਏ, ਨਹਾ ਲਏ। ਆਂਦੇ ਨਹਾ ਲਏ? ਹਾਂ ਨਹਾ ਲਏ। ਆਂਦਾ ਮੈਂ ਵੀ ਫਿਰ ਨਹਾ ਲਾਂ।
ਹੂੰ।
ਉਹ ਨਹਾਉਣ ਲੱਗਾ ਪੰਡਤ, ਉਹਦਾ ਨਹਾ ਕੇ ਤੇ ਬਾਹਰ ਨਿਕਲਣ ਲੱਗਾ।
ਅੱਛਾ।
ਉਹ ਗੰਗਾ ਬੋਲੀ ਆ ਗਈ। ਗੰਗਾ ਨੇ ਆਖਿਆ ਮੇਰੇ ਭਗਤ ਦੀ ਨਿਸ਼ਾਨੀ ਆਂਦੇ ਹੈਗੇ ਉਹ ਭਰੇਟਾ ਕਰ। ਉਹਨੇ ਭਰੇਟਾ ਕਰਤੀ।
ਹਾਂ। ਹੂੰ।
ਆਂਦੇ ਪੰਡਤ ਜੀ ਇੱਥੇ ਰੁਕ ਜੀ, ਹਜੇ ਇੱਕ ਮੈਂ ਵੀ ਨਿਸ਼ਾਨੀ ਦੇਣੀ ਹੈ।
ਹਾਂ। ਹਾਂ।
ਉਹਨੇ ਗੰਗਾ ਨੇ ਗੰਗਾ ਨਾਲ ਥੱਲੋਂ ਕੱਢ ਕੇ ਕੜਾ ਸਿਉਣੇ ਦਾ, ਲਾ ਪੰਡਤ ਜੀ ਮੇਰੇ ਭਗਤ ਨੂੰ ਸਿਉਣੇ ਦਾ ਕੜਾ, ਭਗਤ ਉਹਨੂੰ ਕਰਦੀ ਭਰੇਟਾ।
ਹੂੰ। ਹੂੰ।
ਕਹਿੰਦਾ ਚੰਗਾ। ਉਹ ਕੜਾ ਫੜ ਲਿਆ।
ਹਾਂ।
ਉਹ ਜਦੋਂ ਜਾ ਵੜੇ, ਜਾ ਕੇ ਤੇ ਉਹ ਬੇਈਮਾਨ ਹੋ ਗਿਆ ਪੰਡਤ।
ਹਾਂ।
ਹੁਣ ਉਹ ਕਿਸੇ ਮਹਾਜਨ ਕੋਲੇ ਜਾਵੇ ਵੀ ਆ ਵੀ ਕੀਮਤ ਦਿਓ ਇਹਦੀ। ਉਹ ਆਂਦਾ ਵੀ ਅਸੀਂ ਕੀਮਤ ਨਹੀਂ ਦੇ ਸਕਦੇ।
ਹੂੰ। ਹੂੰ।
ਐ ਕਿਸੇ ਰਾਜੇ ਕੋਲੇ ਜਾ, ਉਹ ਦੇ ਸਕਦਾ। ਉਹ ਰਾਜੇ ਕੋਲੇ ਚਲਿਆ ਗਿਆ ਵੀ ਯਾਰ ਬਾਦਸ਼ਾਹ ਮੈਨੂੰ ਇੱਕ ਕੀਮਤ ਦੇ।
ਹਾਂ। ਅੱਛਾ।
ਉਹ ਆਂਦਾ ਮੈਂ ਵੀ ਇਹਦੀ ਕੀਮਤ ਨਹੀਂ ਦੇ ਸਕਦਾ।
ਹਾਂ।
ਆਂਦਾ ਖੜ ਜਾ, ਫੜਾ ਕੜਾ। ਉਹ ਆਪਦੀ ਰਾਣੀ ਕੋਲੇ ਲੈ ਗਿਆ।
ਹਾਂ।
ਉਹਨੇ ਵੇਖ ਕੇ ਤੇ ਬੜਾ ਸੁਨੱਖਾ ਲੱਗਾ।
ਹਾਂ।
ਉਹਨੇ ਆਪਦਾ ਗੁੱਟ 'ਚ ਪਾ ਲਿਆ, ਫੇਰ ਪਾ ਲਿਆ ਤੇ ਆਂਦੇ ਰਾਜਾ ਮੈਨੂੰ ਇਹਦੇ ਨਾਲ ਦਾ ਇੱਕ ਕੜਾ ਹੋਰ ਲਿਆਣ ਕੇ ਦੇ। ਇਹ ਤਾਂ ਮਿਲਣਾ ਨਹੀਂ, ਮੈਨੂੰ ਮੈਂ ਮਰ ਜੂ ਇਹ।
ਉਹ ਪੰਡਤ ਦੇ ਦਾਲੇ ਹੋ ਗਿਆ। ਦਾਲੇ ਹੋ ਕੇ ਕਹਿੰਦਾ ਇਹ ਕੜਾ ਇਹਦੇ ਨਾਲ ਦਾ ਹੋਰ ਲਿਆਣ ਕੇ ਦੇ, ਨਹੀਂ ਤੇਰੇ ਕਤਲ ਕਰ ਦੂੰ। ਕਹਿੰਦਾ ਇਹ ਵੀ ਮੈਨੂੰ ਸਿਆਪਾ ਪੈ ਗਿਆ, ਮੈਂ ਤਾਂ ਬੇਈਮਾਨ ਹੋ ਗਿਆ, ਹੁਣ ਮੈਂ ਕਿੱਥੋਂ ਲਿਆਵਾਂ? ਉਹ ਆਂਦਾ ਮੈਂ ਕਤਲ ਕਰ ਦੂੰ, ਲਿਆਣ ਕੇ ਦੇ। ਕਹਿੰਦਾ ਐਂ ਕਰ, ਮੈਂ ਇਹਦਾ ਬੇਈਮਾਨੀ ਕਰ ਬੈਠਾ, ਇਹ ਫਲਾਣੇ ਭਗਤ ਦਾ ਹੈ, ਇਹ ਉਹਦੇ ਕੋਲੇ ਹੁਣ ਚੱਲ ਵੜਦੇ ਆ।
ਹਾਂ।
ਉਹ ਰਵਿਦਾਸ ਭਗਤ ਕੋਲੇ ਚਲੇ ਗਏ।
ਅੱਛਾ।
ਜਾ ਕੇ ਮਾਫੀ ਮੰਗੀ, ਬਾਬਾ ਮੈਥੋਂ ਗਲਤੀ ਹੋ ਗਈ, ਉਹ ਕੀਮਤ ਮੈਨੂੰ ਗੰਗਾ ਨਾਲ ਦਿੱਤੀ ਸੀ ਤੇਰਾ ਕੜਾ, ਉਹ ਮੈਂ ਬੇਈਮਾਨ ਹੋ ਗਿਆ। ਕਿਸੇ ਮਹਾਜਨ ਕੋਲੇ ਜਾਂਦਾ ਉਹ ਕੀਮਤ ਨਹੀਂ ਦੇ ਸਕਿਆ, ਮੈਂ ਰਾਜੇ ਕੋਲੇ ਜਾ ਵੜਿਆ। ਉਹ ਉਹਨੂੰ ਰਾਜੇ ਨੂੰ ਪੁੱਛਿਆ, ਬਸ ਆ ਆ ਕੀਮਤ ਦੇ, ਕੜੇ ਲੈ ਲਾ। ਉਹ ਕਹਿੰਦਾ ਮੈਂ ਇਹਦੀ ਕੋਈ ਕੀਮਤ ਨਹੀਂ ਦੇ ਸਕਦਾ। ਉਹ ਇਹ ਰਾਣੀ ਕੋਲੇ ਲੈ ਗਿਆ, ਉਹ ਰਾਣੀ ਨਾਲ ਫੜ ਕੇ ਹੱਥ 'ਚ ਪਾ ਲਿਆ। ਹੁਣ ਉਹ ਦੂਜਾ ਕੜਾ ਮੰਗਦੀ ਆ, ਕਹਿੰਦੀ ਨਹੀਂ ਮੈਂ ਮਰਦੀ ਆ। ਹੁਣ ਇਹ ਆਂਦਾ ਮੈਨੂੰ ਕੜਾ ਲਿਆਣ ਕੇ ਦੇ ਇਹਦੇ ਨਾਲ ਦਾ, ਨਹੀਂ ਮੈਂ ਤੈਨੂੰ ਕਤਲ ਕਰਦਾ। ਮੈਂ ਰਾਜੀ ਆ, ਗਲਤੀ ਹੋ ਗਈ, ਹੁਣ ਦੂਜਾ ਕੜਾ ਮੰਗਦੇ। ਕਹਿੰਦਾ ਅੱਛਾ। ਹੁਣ ਉਹ ਚੱਕੀ ਚਿੱਪੀ ਆ ਪੰਡਤਾ, ਉਹ ਕੜਾ ਇੱਕ ਹੋਰ ਆਦਾ ਚਕਾ, ਉਹ ਗੰਗਾ ਥੱਲੇ ਦੀ ਵਗ ਪਈ, ਉਹ ਕੜਾ ਤਾਂ ਤਰਿਆ ਆਉਂਦਾ, ਉਹ ਕੱਢ ਕੇ ਰਾਜੇ ਨੂੰ ਫੜਾਇਆ। ਰਾਜਾ ਲੈ ਗਿਆ, ਜਾ ਕੇ ਪੰਡਤ ਨੂੰ ਆਂਦਾ ਅੱਜ ਪਚਾ ਚੱਲੀਏ, ਤੈਨੂੰ ਕੀਮਤ ਦੇਵਾਂ। ਉਹ ਕੀਮਤ ਜਾ ਕੇ ਦੇਣ ਲੱਗਾ ਹੀਰੇ ਮੋਤੀ। ਕਹਿੰਦਾ ਪਰ ਬਾਦਸ਼ਾਹ ਮੈਂ ਨਹੀਂ ਲੈ ਸਕਦਾ, ਮੈਂ ਤਾਂ ਬੇਈਮਾਨ ਆ, ਉਸੇ ਭਗਤ ਨੂੰ ਦਿਓ। ਉਹ ਰਾਜੇ ਨਾ ਤੇ ਰਾਣੀ ਨੂੰ ਵੀ ਲਿਆ ਨਾਲ, ਚੱਲ ਜਾਣ ਕੇ ਤੇ ਹੀਰੇ ਮੋਤੀ ਰਾਣੀ ਭਗਤ ਦੇ ਮੂਹਰੇ ਢੇਰੀ ਕਰ ਦਿੱਤੀ। ਕਹਿੰਦਾ ਇਹ ਬਾਦਸ਼ਾਹ ਕੀ, ਇਹ ਤਾਂ ਇਹ ਸਾਡੇ ਕੰਮ ਨਹੀਂ। ਕਹਿੰਦਾ ਖਾਣ ਪੀਣ ਵਾਲੀ ਚੀਜ਼ ਹੋਵੇ ਤਾਂ ਅਸੀਂ ਖਾ ਲਈਏ, ਇਹ ਸਾਡੇ ਕਿਸ ਕੰਮ। ਕਹਿੰਦਾ ਹੋਰ ਕੋਈ ਜੱਗ ਖਾਣ ਪੀਣ ਵਾਲੇ? ਕਹਿੰਦਾ ਫਿਰ ਮੈਂ ਜੱਗ ਕਰ ਦਿੰਦਾ। ਉਹਨੇ ਫਿਰ ਰਵਿਦਾਸ ਨੇ ਫਿਰ ਉਹ ਕਹਿ ਕਹਿਣ ਕਹਿਣ ਤੇ ਹੁਣ ਜੱਗ ਕੀਤਾ। ਫਿਰ ਰਵਿਦਾਸ ਨੇ ਭਗਤ ਨੇ ਪ੍ਰਸਾਦਾ ਖਾਧਾ, ਸਾਰੀ ਸੰਗਤ ਨੇ ਖਾਧਾ, ਵਾਹਿਗੁਰੂ ਕੀਤਾ ਖਾਲਸਾ ਇੱਥੇ ਪੂਰਾ ਹੋ ਗਿਆ। ਠੀਕ ਆ।
ਟਾਈਮ ਹੋ ਗਿਆ ਬਾਈ ਸਾਢੇ ਅੱਠ ਦਾ ਤੇ ਆਪਾਂ ਰੋਟੀ ਪਾਣੀ ਛਕ ਕੇ ਚੱਲ ਪਏ ਸੀਗੇ। ਤੇ ਮੇਨ ਵੱਡੀ ਗੱਲ ਆ ਜਿਹੜਾ ਬਾਈ ਆਪਣਾ ਬਿਜਲੀ ਘਰ ਚੱਲ ਪਿਆ ਜਿਹੜਾ, ਆਵੇ ਆਵੇ ਖਲਾਰੀ ਬੈਠੇ ਆ। ਤੇ ਹੋਰ ਬਈ ਬਾਬਿਓ ਠੀਕ ਠਾਕ ਜੀ? ਚੜ੍ਹਦੀ ਕਲਾ ਜਾ ਜੀ। ਕੋਈ ਢਿੱਲ ਮੱਸ ਤਾਂ ਨਹੀਂ? ਸਫ਼ਰ ਵਧੀਆ ਚੱਲ ਰਿਹਾ ਤੁਹਾਡਾ ਵੀ? ਵਧੀਆ ਜੀ। ਤੇ ਇੱਧਰ ਜੀ ਓਕੇ ਆ? ਹੋਰ ਬਾਬਾ ਜੀ ਵਧੀਆ ਵਧੀਆ, ਠੀਕ ਠਾਕ ਜੀ? ਇੱਕ ਬਾਬਾ ਰਹਿ ਗਿਆ ਮਗਰ ਲੁਕਿਆ ਵਾ। ਬਾਬਾ ਪਾਠ ਕਰੀ ਜਾਂਦਾ, ਕੋਈ ਨਹੀਂ, ਬਾਬਾ ਪਾਠ ਕਰਦਾ। ਚੰਗਾ ਜੀ, ਤੇ ਐਦੂ ਬਾਅਦ ਵੀ ਆਪਾਂ ਮਿਲਾਂਗੇ ਤੁਹਾਨੂੰ ਮਥੁਰਾ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਦੇ ਰਹੋ। ਹੁਣ ਆਪਾਂ ਟਰਾਲੇ ਦੇ ਵਿੱਚ ਸੌਵਾਂਗੇ ਤੇ ਮਿਲਦੇ ਹਾਂ ਕੱਲ ਨੂੰ। ਸਤਿ ਸ੍ਰੀ ਅਕਾਲ ਜੀ।